ਦਿਲ ਮੇਰਾ ਕਰਦਾ ਸਈਆਂ ਮੁੜ ਕੇ ਨਾ
ਘਰ ਨੂੰ ਆਵਾਂ।
ਕਾਂਸ਼ੀ ਵਿੱਚ ਬਕਾਪੁਰੀ ਮੈਂ
ਸਤਿਗੁਰ ਦੇ ਗੁਣ ਪਈ ਗਾਵਾਂ।
ਜਿਹੜੇ ਸੀ ਠੱਗਦੇ ਫਿਰਦੇ ਘੱਟੇ ਦੇ
ਵਾਂਗੂ ਰੁੜ ਗਏ।
ਜਿਹੜੇ ਸੀ ਠੱਗਦੇ ਫਿਰਦੇ
ਘੱਟੇ ਦੇ ਵਾਂਗੂ ਰੁੜ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ,
ਮੇਰੇ ਤਾਂ ਭਾਗ ਨੇ ਖੁੱਲ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ,
ਮੇਰੇ ਤਾਂ ਭਾਗ ਨੇ ਖੁੱਲ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ,
ਮੇਰੇ ਤਾਂ ਭਾਗ ਨੇ ਖੁੱਲ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ,
ਮੇਰੇ ਤਾਂ ਭਾਗ ਨੇ ਖੁੱਲ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ,
ਮੇਰੇ ਤਾਂ ਭਾਗ ਨੇ ਖੁੱਲ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ,
ਮੇਰੇ ਤਾਂ ਭਾਗ ਨੇ ਖੁੱਲ ਗਏ।
ਕਾਂਸ਼ੀ ਵਿੱਚ ਜਾ ਕੇ ਅੜੀਓ, ਖੁੱਲ ਗਏ।
ਮੇਰੇ ਤਾਂ ਭਾਗ ਨੇ
ਹੋ ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਿਰ ਤੇ ਕਰਕੇ ਰੱਖਿਓ ਛਾਵਾਂ,
ਸਿਰ ਤੇ ਕਰਕੇ ਰੱਖਿਓ ਛਾਵਾਂ,
ਲੱਗਣ ਵੀ ਨਾ ਗਰਮ ਹਵਾਵਾਂ,
ਲੱਗਣ ਵੀ ਨਾ ਗਰਮ ਹਵਾਵਾਂ।
ਪ੍ਰਧਾਨ ਸਾਹਿਬ ਵੱਲੋਂ ਔਰ ਬਾਬਾ ਜੀ ਰਾਮਮੂਰਤੀ ਜੀ ਬਹੁਤ ਸਾਰਾ ਆਸ਼ੀਰਵਾਦ, ਬਹੁਤ ਬਹੁਤ ਮਿਹਰਬਾਨੀ ਜੀ। ਹਾਂ, ਸਿਰ ਤੇ ਕਰਕੇ ਰੱਖਿਓ ਛਾਵਾਂ,
ਸਿਰ ਤੇ ਕਰਕੇ ਰੱਖਿਓ ਛਾਵਾਂ,
ਲੱਗਣ ਵੀ ਨਾ ਗਰਮ ਹਵਾਵਾਂ,
ਲੱਗਣ ਵੀ ਨਾ ਗਰਮ ਹਵਾਵਾਂ।
ਸਿਰ ਤੇ ਕਰਕੇ ਰੱਖਿਓ ਲੱਗਣ ਵੀ ਨਾ ਗਰਮ ਹਵਾਵਾਂ।
ਛਾਵਾਂ,
ਨਾ ਪੈਣ, ਨਾ ਪੈਣ, ਨਾ ਪੈਣ ਗਮਾਂ ਦੇ ਘੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਅਸੀਂ ਉੱਡਦੇ ਆਸਰੇ ਤੇਰੇ,
ਤੇਰੇ, ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ ਨੇੜੇ,
ਹਾਂ, ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ
ਨੇੜੇ। ਬਹੁਤ ਬਹੁਤ ਮਿਹਰਬਾਨੀ ਜੀ ਸਾਰੀ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ। ਜੈ ਹੋ। ਨੈਣ ਖੋਲ੍ਹਦੀ ਤਾਂ ਲੋਕੀ ਮੈਨੂੰ ਪੁੱਛਦੇ,
ਹਾਂ ਪੁੱਛਦੇ ਜੀ, ਹਾਂ ਪੁੱਛਦੇ,
ਕਿੱਥੋਂ ਲੱਭਿਆ ਈ ਲਾਲ ਕੁਝ ਦੱਸ ਦੇ।
ਹਾਂ ਦੱਸ ਦੇ ਜੀ, ਹਾਂ ਦੱਸ ਦੇ।
ਨੈਣ ਖੋਲ੍ਹਦੀ ਤਾਂ ਲੋਕੀ ਮੈਨੂੰ ਕਿੱਥੋਂ ਲੱਭਿਆ ਈ ਲਾਲ ਕੁਝ ਇੰਨਾ ਸੁਣ ਕੇ ਮੈਂ ਪਲਕਾਂ ਨੂੰ ਹੋਰ ਕੱਸਿਆ ਜੀ, ਨੈਣ ਖੋਲ੍ਹਾਂ ਕਿਵੇਂ, ਸਾਡੇ ਨੈਣਾਂ ਵਿੱਚ
ਪੁੱਛਦੇ, ਦੱਸ ਦੇ। Guru Ravidass ਵਸਿਆ
ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ ਨੇ ਖੋਲਾ ਜੀ ਨੇ।
ਅੱਜ ਸਰ ਸਤਿਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਮਨਾਇਆ ਜਾ ਰਿਹਾ।
ਸਤਿਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਅਵਤਾਰ ਦਿਵਸ ਹੈ, ਉਹ ਪੂਰੀ ਦੁਨੀਆ 'ਚ ਬੜਾ ਸ਼ਰਧਾ ਪੂਰਵਕ ਮਨਾਇਆ ਗਿਆ ਔਰ ਜਗ੍ਹਾ ਜਗ੍ਹਾ ਸੰਗਤਾਂ ਨੇ ਕੀਰਤਨ ਕਰਵਾਇਆ, ਗੁਰਦੁਆਰਾ ਸਾਹਿਬ 'ਚ ਲੰਗਰ ਲਗਾਏ ਔਰ ਸਾਨੂੰ ਜਾਣ ਦਾ ਮੌਕਾ, ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਸਤਿਗੁਰੂ ਮਹਾਰਾਜ ਦੀ ਜਿਹੜੀ ਬਾਣੀ ਸੀਗੀ, ਮਾਨਵ ਕੀ ਜਾਤ ਏਹੀ ਏਕ ਪਹਿਚਾਨਬੋ, ਇਨਸਾਨੀ ਤੌਰ ਤੇ ਉਹਨਾਂ ਦਾ ਜਿਹੜਾ ਉਹ ਹੋਇਆ, ਉਹਨਾਂ ਦਾ ਅਵਤਾਰ ਹੀ ਇਸ ਕਰਕੇ ਹੋਇਆ। ਸੋ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਬਤੌਰ ਐਮਐਲਏ, ਬਤੌਰ ਐਕਸ ਮਿਨਿਸਟਰ, ਆਪਣੀ ਪੂਰੀ ਵਿਧਾਨ ਸਭਾ, ਪੂਰੀ ਦੁਨੀਆ 'ਚ ਬੈਠੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਜਿੰਨੇ ਬੰਦੇ ਅਰਦਾਸ ਕਰਦੇ ਆ, ਉਹਨਾਂ ਦੀਆਂ ਅਰਦਾਸਾਂ ਮਹਾਰਾਜ ਪੂਰੀਆਂ ਕਰਨ। ਤੇ ਇਹੀ ਬੇਨਤੀ ਕਰਦਾ ਸੰਗਤਾਂ ਨੂੰ ਵੀ ਆਪਾਂ ਤਾਂ ਉਹਨਾਂ ਨੇ ਇਹ ਪੂਰਨਾ ਪਾਇਆ ਵੀ ਅਸੀਂ ਕਿਸੇ ਦਾ ਭੇਦਭਾਵ ਨਹੀਂ ਕਰਨਾ, ਤੇ ਸਾਡੀ ਆਪਣੀ ਡਿਊਟੀ ਬਣਦੀ ਆ, ਅਸੀਂ ਕਿਸੇ ਤੋਂ ਭੇਦਭਾਵ ਨਹੀਂ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਤਾਂ ਬਹੁਤ ਬਹੁਤ ਮੁਬਾਰਕਬਾਦ।
ਮੈਂ ਬਹੁਤ ਮੁਬਾਰਕਬਾਦ ਦਿੰਦਾ Bhim Nagar ਦੀ ਸ਼੍ਰੀ ਗੁਰੂ ਰਵਿਦਾਸ ਸਭਾ ਸੁਸਾਇਟੀ ਨੂੰ, ਜਿਨ੍ਹਾਂ ਵੱਲੋਂ ਬਹੁਤ ਵੱਡਾ ਸਮਾਗਮ ਕਰਵਾਇਆ ਜਾ ਰਿਹਾ। ਔਰ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਇੰਟਰਨੈਸ਼ਨਲ ਸਿੰਗਰ Kanth Kaler ਜੀ ਤੇ ਉਹਨਾਂ ਦੀ ਸਮੁੱਚੀ ਟੀਮ ਅੱਜ ਉਚੇਚੇ ਤੌਰ ਤੇ ਮੌਜੂਦ ਹੈ। ਬਹੁਤ ਵੱਡਾ ਉਪਰਾਲਾ ਹੈ ਰਣਜੀਤ ਰਾਣਾ ਜੀ ਦਾ, ਉਹਨਾਂ ਨੂੰ ਬਹੁਤ ਮੁਬਾਰਕਬਾਦ, ਉਹਨਾਂ ਦੀ ਸਮੁੱਚੀ ਕਮੇਟੀ ਨੂੰ ਮੁਬਾਰਕਬਾਦ। ਔਰ ਮੈਂ ਧੰਨਵਾਦੀ ਹਾਂ ਸਾਡੇ ਮੇਅਰ ਸਾਹਿਬ ਸ਼ਿੰਦਾ ਭਾਜੀ ਤੇ ਸਾਡੇ ਮਾਨਯੋਗ ਵਿਧਾਇਕ ਜਿੰਪਾ ਜੀ, ਉਹ ਵੀ ਉਚੇਚੇ ਤੌਰ ਤੇ ਅੱਜ ਸਾਡੇ 'ਚ ਮੌਜੂਦ ਨੇ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਸੀਨੀਅਰ ਡਿਪਟੀ ਮੇਅਰ ਵੀ ਸਾਡੇ ਵਿੱਚ ਮੌਜੂਦ ਨੇ, ਸੋ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਮੁਬਾਰਕਬਾਦ ਹੈ। ਔਰ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਉਪਰਾਲਾ ਜਗਦੀਸ਼ ਬੱਧਨ ਜੀ ਸਾਡੇ, ਜਿਹੜੇ ਕਿ ਸਮਾਜ ਦੀ ਸੇਵਾ ਹਮੇਸ਼ਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਸਮਾਜ ਦੀ ਸੇਵਾ ਕਰ ਰਹੇ ਆ, ਤੇ ਕਿੰਨੇ ਦਾ ਨਗਰ ਕੀਰਤਨ, ਕਿੰਨੇ ਹਰ ਸਾਲ ਇਹ 24 ਮਾਹ, ਮਤਲਬ ਐਡਾ, ਮਤਲਬ ਇੱਕ ਨਗਰ ਕੀਰਤਨ ਤੁਸੀਂ ਦੇਖ ਲਓ ਵੀ ਕਿੰਨੇ ਵਿਆਹਾਂ ਦੇ ਬਰਾਬਰ ਹੁੰਦਾ। ਸੋ ਬਹੁਤ ਵੱਡੀ ਸੇਵਾ ਇਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈ। ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਕਮੇਟੀ ਨੇ ਜੋ ਵੀ ਮੇਰੀ ਸੇਵਾ ਲਾਈ ਹੈ ਤੇ ਮੇਰੀ ਕੋਸ਼ਿਸ਼ ਹੈ ਵੀ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਜਿਹੜੀ ਕੀਤੀ ਜਾਵੇ, ਕਿਉਂਕਿ ਸਾਨੂੰ ਅਜਿਹੇ ਨੌਜਵਾਨਾਂ ਤੇ ਫਖਰ ਹੈ। ਔਰ ਮੈਨੂੰ ਖਾਸ ਤੌਰ ਤੇ ਮੇਅਰ ਸਾਹਿਬ ਨੇ, ਸ਼ਿੰਦਾ ਭਾਜੀ ਨੇ ਉਚੇਚੇ ਤੌਰ ਤੇ ਕਿਹਾ ਸੀ ਕਿ ਇੱਥੇ ਆਉਣਾ ਜ਼ਰੂਰ ਆ, ਤੇ ਸਾਡੇ ਬੱਚਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ। Kanth Kaler ਦਾ ਆਉਣਾ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ, ਬਹੁਤ ਮੁਬਾਰਕਬਾਦ ਹੈ, ਬਹੁਤ ਵਧਾਈ ਹੈ। ਔਰ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਮੁੱਚੀ ਕਮੇਟੀ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹਨਾਂ ਨੂੰ ਇਸੇ ਤਰ੍ਹਾਂ ਮਾਣ ਬਖਸ਼ਣ ਔਰ ਇਸੇ ਤਰ੍ਹਾਂ ਹਰ ਸਾਲ ਵੱਡੇ ਵੱਡੇ ਸਮਾਗਮ ਜਿਹੜੇ ਕਰਵਾਉਂਦੇ ਰਹਿਣ। ਬਹੁਤ ਬਹੁਤ ਵਧਾਈ।
ਸਮਾਜ ਦੇ ਬੱਚਿਆਂ ਨੂੰ ਕੀ ਸੇਧ ਦੇਣੀ ਚਾਹੋਗੇ ਸਰ ਜੀ?
ਦੇਖੋ, ਸਮਾਜ ਦੇ ਬੱਚਿਆਂ ਨੂੰ ਮੈਂ ਸਮਝਦਾ ਕਿ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਜਿਹੜੀ ਹੈ, ਉਹਨਾਂ ਦੀ ਜਿਹੜੀ ਸੋਚ ਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੇਧ ਆ। ਜੇਕਰ ਅਸੀਂ ਉਹਨਾਂ ਨੂੰ, ਆਪਣੇ ਆਪ ਨੂੰ ਉਹਨਾਂ ਦੇ ਨਾਲ ਜੋੜੀਏ, ਉਹਨਾਂ ਦੀ ਬਾਣੀ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ, ਤੇ ਮੈਂ ਸਮਝਦਾ ਕਿ ਹਰ ਬੰਦਾ ਜਿਹੜਾ ਉਹ ਕਾਮਯਾਬ ਹੋ ਸਕਦਾ। ਔਰ ਇਸ ਤੋਂ ਇਲਾਵਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹ ਸਾਡੇ ਲਈ ਬਹੁਤ ਵੱਡੇ ਪ੍ਰੇਰਨਾ ਸਰੋਤ ਹੈ। ਸੋ ਬਹੁਤ ਵੱਡੇ ਸਾਡੇ ਕੋਲ ਪ੍ਰੇਰਨਾ ਸਰੋਤ ਨੇ ਸਮਾਜ ਦੇ ਵਿੱਚ, ਬਸ ਪ੍ਰੇਰਨਾ ਲੈਣ ਦੀ ਜ਼ਰੂਰਤ ਹੈ। ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਪੜ੍ਹੀਏ, ਜੁੜੀਏ, ਸੰਘਰਸ਼ ਕਰੀਏ ਔਰ ਅੱਗੇ ਵਧੀਏ।
ਅੱਜ ਮਹੱਲਾ Bhim Nagar ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਉਤਸਵ ਬੜੀ ਸ਼ਰਧਾ ਪੂਰਵਕ ਮਹੱਲਾ Bhim Nagar ਦੀ ਕਮੇਟੀ ਵੱਲੋਂ ਬੜੇ ਹੀ ਸ਼ਰਧਾ ਪੂਰਵਕ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮ ਸ਼ੰਕਰ ਜਿੰਪਾ ਜੀ, ਸਾਬਕਾ ਮੰਤਰੀ ਹੁਸ਼ਿਆਰਪੁਰ ਦੇ ਐਮਐਲਏ ਵੀ ਪਧਾਰੇ ਨੇ ਔਰ ਕਲੇਰ ਕੰਠ ਜੀ, ਜਿਹੜੇ ਕਿ ਆਪਣੇ ਸ਼ਬਦਾਂ ਨਾਲ ਗੁਰੂ ਮਹਾਰਾਜ ਦੀ ਬਾਣੀ ਦਾ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਗੁਰੂ ਮਹਾਰਾਜ ਜੀ ਨੇ ਆਪਣੀ ਬਾਣੀ ਰਾਹੀਂ ਸੰਦੇਸ਼ ਦਿੱਤਾ ਕਿ ਐਸਾ ਚਾਹੂੰ ਰਾਜ ਮਿਲੇ ਸਭਨ ਕੋ ਅੰਨ, ਛੋਡ ਪਰੇ ਸਭ ਸੰਗ, ਰਵਿਦਾਸ ਰਹੇ ਪ੍ਰਸੰਨ। ਗੁਰੂ ਮਹਾਰਾਜ ਜੀ ਦਾ ਇਹ ਸੰਦੇਸ਼ ਹੈ ਕਿ ਕੋਈ ਵੀ ਇਨਸਾਨ ਏਦਾਂ ਦਾ ਰਾਜ ਹੋਣਾ ਚਾਹੀਦਾ ਕਿ ਜਿਹਦੇ ਵਿੱਚ ਕੋਈ ਵੀ ਭੁੱਖਾ ਨਾ ਸੋਵੇ ਔਰ ਸਾਰੇ ਇੱਕ ਸਮਾਨ ਹੋਣ, ਕਿਸੇ ਗੱਲ ਦਾ ਕੋਈ ਭੇਦ ਭਾਵ ਨਾ ਹੋਵੇ। ਅੱਜ ਇਸ ਸ਼ੁਭ ਪ੍ਰਕਾਸ਼ ਉਤਸਵ ਤੇ ਗੁਰੂ ਮਹਾਰਾਜ ਜੀ ਦੇ ਮੈਂ ਸਾਰੀਆਂ ਸੰਗਤਾਂ ਨੂੰ ਆਪਣੇ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਪਰਮਾਤਮਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਡੇ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਬਣਿਆ ਰਹੇ।
ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਜੋ ਹੈ, ਉਹ ਦੇਸ਼ ਵਿਦੇਸ਼ਾਂ ਵਿੱਚ ਬਹੁਤ ਖੁਸ਼ੀਆਂ ਨਾਲ ਮਨਾਇਆ ਜਾਂਦਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ 648ਵਾਂ ਮੇਰੇ ਮਹੱਲਾ Bhim Nagar ਵਿੱਚ ਅੱਜ ਮਨਾਇਆ ਜਾ ਰਿਹਾ। ਮੈਂ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਤੇ ਸਾਰੀ ਕਮੇਟੀ ਵੱਲੋਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਭਾਈ ਸਤਨਾਮ ਸਿੰਘ ਹੁਸੈਨਪੁਰ ਵਾਲੇ ਤੇ ਇੰਟਰਨੈਸ਼ਨਲ ਕਲਾਕਾਰ ਸ਼੍ਰੀ Kanth Kaler ਜੀ ਨੇ ਹਾਜ਼ਰੀ ਭਰੀ ਆ। ਸੋ ਮੈਂ ਇੱਕ ਵਾਰ ਫਿਰ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਖਵਾਸਪੁਰਾ ਟੀਵੀ channel, jan punjabi news, ਦਿਲੋਂ ਧੰਨਵਾਦ ਹੈ ਇਹਨਾਂ ਦਾ ਵੀ ਕਿ ਜਿਨ੍ਹਾਂ ਨੇ ਬਹੁਤ ਵਧੀਆ ਕਵਰੇਜ ਕੀਤਾ ਸਾਰੇ ਗੁਰਪੁਰਬ ਦਾ, ਅੱਜ ਦੇ ਇਸ ਵਿਸ਼ਾਲ ਕੀਰਤਨ ਦਾ, ਅੱਜ ਦੇ ਇਸ ਜਗਤ ਗੁਰੂ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਨਾਮ ਲੈਣੇ ਸੰਗਤਾਂ ਦਾ। ਸੋ ਸਾਰੇ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਬਹੁਤ ਸਹਿਯੋਗ ਕੀਤਾ ਹੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।